Baba Shri Chand Ji ਛੋਟੀ ਜਿਹੀ ਕਥਾ। ਸੋਚੋ ਕਿ ਇੱਕ ਰਾਜਾ ਸੀ ਅਤੇ ਉਹ ਰਾਜਾ ਪੂਰੀ ਦੁਨੀਆ ਜਿੱਤਣਾ ਚਾਹੁੰਦਾ ਸੀ। ਉਸ ਨੇ ਹੌਲੀ ਹੌਲੀ ਸਾਰੀ ਦੁਨੀਆ ਹੀ ਜਿੱਤ ਲਈ ਅਤੇ ਇੱਕ ਦਿਨ ਉਹ ਬੈਠਾ ਸੋਚ ਰਿਹਾ ਸੀ ਕਿ ਮੈਂ ਹੋਰ ਕੀ ਜਿੱਤਾਂ। ਇੱਕ ਉਸਦੇ ਲਾਗੇ ਇੱਕ ਉਸਦਾ ਸੈਨਿਕ ਬੈਠਾ ਸੀ। ਸੈਨਿਕ ਬੋਲਿਆ ਕਿ ਮਹਾਰਾਜ, ਚੰਦਰਮਾ ਬਚਿਆ ਹੈ, ਉਸ ਨੂੰ ਵੀ ਜਿੱਤਣਾ ਚਾਹੋਗੇ? ਉਸ ਨੇ ਹੁਣ ਸੋਚਿਆ ਕਿ ਹਾਂ, ਮੈਂ ਚੰਦਰਮਾ 'ਤੇ ਵੀ ਅਧਿਕਾਰ ਕਰਨਾ ਚਾਹਾਂਗਾ। ਇਸ ਲਈ ਉਸਨੇ ਬਹੁਤ ਸਾਰੇ ਸਾਇੰਟਿਸਟ ਬੁਲਾਏ ਅਤੇ ਉਹਨਾਂ ਨੂੰ ਕਿਹਾ ਕਿ ਇੱਕ ਅਜਿਹਾ ਜਹਾਜ਼ ਬਣਾਓ ਜਿਸ ਰਾਹੀਂ ਮੈਂ ਹੋਰ ਪਲੈਨਟਾਂ 'ਤੇ ਜਾ ਕੇ ਆਪਣਾ ਰਾਜ ਸਥਾਪਿਤ ਕਰ ਸਕਾਂ। ਸਾਇੰਟਿਸਟਾਂ ਨੇ ਕਿਹਾ ਕਿ ਇਹ ਨਾਮੁਮਕਿਨ ਹੈ, ਜਹਾਜ਼ ਨਹੀਂ ਬਣ ਸਕਦਾ। ਪਰ ਰਾਜੇ ਨੇ ਕਿਹਾ ਕਿ ਜਿੰਨਾ ਮਰਜ਼ੀ ਪੈਸਾ ਯੂਜ਼ ਕਰ ਲਵੋ, ਪਰ ਜਹਾਜ਼ ਤਾਂ ਚਾਹੀਦਾ ਹੀ ਚਾਹੀਦਾ ਹੈ। ਤੁਸੀਂ ਜਹਾਜ਼ ਬਣਾਓ ਅਤੇ ਮੈਂ ਸਾਰੀ ਦੁਨੀਆ 'ਤੇ ਆਪਣਾ ਰਾਜ ਬਣਾਵਾਂਗਾ। ਉਸੇ ਸਮੇਂ ਉਹਨਾਂ ਕੋਲ ਇੱਕ ਮਹਾਤਮਾ ਆਏ ਅਤੇ ਬੋਲੇ ਕਿ ਰਾਜਨ, ਤੁਸੀਂ ਜੋ ਦੂਸਰੇ ਗ੍ਰਹਿਾਂ 'ਤੇ, ਚੰਦਰਮਾ 'ਤੇ ਰਾਜ ਕਰਨ ਦੀ ਗੱਲ ਕਰ ਰਹੇ ਹੋ, ਉਸ ਉੱਪਰ ਤਾਂ ਕੋਈ ਰਹਿੰਦਾ ਹੀ ਨਹੀਂ, ਰਾਜ ਕਿਸ ਉੱਤੇ ਕਰੋਗੇ? ਜਿੱਥੇ ਇਨਸਾਨ ਹੀ ਨਹੀਂ, ਰਾਜ ਕਿਸ ਉੱਤੇ ਕਰੋਗੇ? ਜਦੋਂ ਰਾਜੇ ਨੇ ਇਹ ਗੱਲ ਸੁਣੀ ਅਤੇ ਉਸ ਨੂੰ ਅਹਿਸਾਸ ਹੋਇਆ ਕਿ ਸੱਚ ਹੈ, ਮੈਂ ਰਾਜ ਲੋਕਾਂ ਤੋਂ ਬਿਨਾਂ ਕਿਸ ਉੱਤੇ ਕਰਾਂਗਾ। ਰਾਜੇ ਨੂੰ ਉਸ ਮਹਾਤਮਾ ਨੇ ਕਿਹਾ ਕਿ ਤੁਸੀਂ ਰਾਜ ਦੀ ਗੱਲ ਕਰਦੇ ਹੋ, ਤੁਹਾਡਾ ਸਰੀਰ ਤੁਹਾਡਾ ਕਹਿਣਾ ਨਹੀਂ ਮੰਨਦਾ, ਤੁਸੀਂ ਦੁਨੀਆ 'ਤੇ ਰਾਜ ਕਰਨ ਦੀ ਗੱਲ ਕਰ ਰਹੇ ਹੋ। ਰਾਜੇ ਨੇ ਕਿਹਾ ਕਿ ਕਿਵੇਂ? ਮਹਾਤਮਾ ਬੋਲੇ ਕਿ ਤੁਸੀਂ ਦੁਨੀਆ 'ਤੇ ਰਾਜ ਕਰਨ ਦੀ ਗੱਲ ਕਰ ਰਹੇ ਹੋ, ਸੋਚੋ ਜੋ ਤੁਹਾਡੇ ਅੰਦਰ ਕਿਰਿਆਵਾਂ ਹੋ ਰਹੀਆਂ ਹਨ, ਤਾਂ ਕੀ ਉਹ ਕਿਰਿਆਵਾਂ ਤੁਹਾਡਾ ਕਹਿਣਾ ਮੰਨਦੀਆਂ ਹਨ? ਰਾਜਾ ਬੋਲਿਆ ਕਿ ਨਹੀਂ। ਤਾਂ ਫਿਰ ਉਸਨੇ ਕਿਹਾ ਕਿ ਤੁਸੀਂ ਆਪਣੇ ਇਸ ਸਰੀਰ ਬ੍ਰਹਿਮੰਡ ਰੂਪ ਨੂੰ ਆਪਣੇ ਅਧਿਕਾਰ ਵਿੱਚ ਨਹੀਂ ਲੈ ਸਕਦੇ, ਤਾਂ ਕੀ ਪੂਰੀ ਦੁਨੀਆ ਦੇ ਉੱਤੇ ਅਧਿਕਾਰ ਕਰ ਸਕਦੇ ਹੋ? ਤੁਸੀਂ ਨਹੀਂ ਕਰ ਸਕਦੇ। ਰਾਜੇ ਨੇ ਸੋਚਿਆ ਕਿ ਹਾਂ, ਮੈਂ ਇੰਨਾ ਸ਼ਕਤੀਸ਼ਾਲੀ ਹਾਂ, ਪਰ ਮੈਨੂੰ ਆਪਣੇ ਸਰੀਰ ਦੇ ਉੱਪਰ ਵੀ ਅਧਿਕਾਰ ਨਹੀਂ। ਇਹ ਸੋਚ ਕੇ ਰਾਜਾ ਬਹੁਤ ਹੈਰਾਨ ਹੋਇਆ ਅਤੇ ਉਸਨੇ ਮਹਾਤਮਾ ਨੂੰ ਕਿਹਾ ਕਿ ਮੈਂ ਆਪਣੇ ਸਰੀਰ ਉੱਪਰ ਕਿਵੇਂ ਰਾਜ ਕਰ ਸਕਦਾ ਹਾਂ? ਮਹਾਤਮਾ ਬੋਲੇ, ਸਾਰੇ ਕਹਿੰਦੇ ਹਨ ਕਿ ਆਪਣੇ ਮਨ ਨੂੰ ਜਿੱਤੋ, ਸਰੀਰ ਜਿੱਤਿਆ ਜਾਵੇਗਾ। ਰਾਜੇ ਨੇ ਕਿਹਾ ਕਿ ਮਨ ਕਿੱਥੇ ਹੈ? ਮਹਾਤਮਾ ਬੋਲੇ, ਇਸੇ ਦਾ ਹੀ ਤਾਂ ਪਤਾ ਨਹੀਂ ਕਿ ਮਨ ਕਿੱਥੇ ਹੈ। ਜੇ ਮਨ ਦਾ ਪਤਾ ਹੁੰਦਾ ਤਾਂ ਹਰ ਕੋਈ ਜਿੱਤ ਲੈਂਦਾ। ਮਹਾਤਮਾ ਦੀ ਗੱਲ ਸੁਣ ਕੇ ਰਾਜਾ ਬਹੁਤ ਹੈਰਾਨ ਹੋਇਆ ਅਤੇ ਬੋਲਿਆ ਕਿ ਮੈਨੂੰ ਦੱਸੋ ਕਿਰਪਾ ਕਰਕੇ ਕਿ ਮਨ ਕਿਵੇਂ ਜਿੱਤਿਆ ਜਾ ਸਕਦਾ ਹੈ? ਮਹਾਤਮਾ ਬੋਲੇ ਕਿ ਮਨ ਉਦੋਂ ਜਿੱਤਿਆ ਜਾ ਸਕਦਾ ਹੈ ਜਦੋਂ ਤੁਸੀਂ ਦੁਨੀਆ ਜਿੱਤ ਲਈ। ਦੁਨੀਆ ਉੱਪਰਲੇ ਸਰੀਰ ਤੋਂ ਨਹੀਂ ਜਿੱਤੀ ਜਾ ਸਕਦੀ, ਦਿਲਾਂ ਤੋਂ ਜਿੱਤੀ ਜਾ ਸਕਦੀ ਹੈ।
ਰਾਜੇ ਨੇ ਹੁਣ ਆਪਣੇ ਮਨ ਨੂੰ ਜਿੱਤਣ ਵਾਸਤੇ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਭਗਤੀ ਦੇ ਵਿੱਚ ਉਹ ਇੰਨਾ ਵਿਲੀਨ ਹੋ ਗਿਆ ਕਿ ਉਸ ਨੇ ਹੁਣ ਦਾਨ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਉਸ ਦਾ ਮਨ ਸ਼ਾਂਤ ਹੋ ਗਿਆ। ਉਦੋਂ ਰਾਜੇ ਨੂੰ ਆਪਣਾ ਮਨ ਜਿੱਤਣ ਦੀ ਜ਼ਰੂਰਤ ਨਹੀਂ ਸੀ। ਮਨ ਖੁਦ ਹੀ ਰਾਜੇ ਦੇ ਸਰੀਰ ਦੇ ਕਾਬੂ ਵਿੱਚ ਆ ਗਿਆ ਸੀ। ਇਸ ਤੋਂ ਬਾਅਦ ਰਾਜਾ ਹੁਣ ਇੰਨਾ ਅੰਦਰੋਂ ਪ੍ਰਸੰਨ ਸੀ ਕਿ ਉਸ ਨੂੰ ਬ੍ਰਹਿਮੰਡ ਜਿੱਤਣ ਦੀ ਜ਼ਰੂਰਤ ਨਹੀਂ ਸੀ। ਉਸ ਨੇ ਆਪਣਾ ਸਰੀਰ ਜਿੱਤ ਲਿਆ ਸੀ। ਇਸ ਲਈ ਮਨ ਹੁਣ ਸ਼ਾਂਤ ਸੀ। ਰਾਜੇ ਦਾ ਸਰੀਰ ਹੁਣ ਸ਼ਾਂਤ ਸੀ। ਉਮਰ ਚਾਹੇ ਇੰਜ ਪ੍ਰਤੀਤ ਹੋ ਰਹੀ ਸੀ ਜਿਵੇਂ ਠਹਿਰ ਗਈ ਹੋਵੇ। ਰਾਜਾ ਇੰਨਾ ਖੁਸ਼ ਸੀ ਕਿਉਂਕਿ ਉਹ ਹੁਣ ਪੂਰਨ ਰੂਪ ਵਿੱਚ ਪਰਮਾਤਮਾ ਨਾਲ ਜੁੜ ਚੁੱਕਾ ਸੀ। ਪਰਮਾਤਮਾ ਜ਼ੀਰੋ ਵਿੱਚ ਵਸਦੇ ਹਨ। ਇਨਸਾਨ ਦਾ ਮਨ ਜਦੋਂ ਜ਼ੀਰੋ ਹੋ ਗਿਆ, ਉਦੋਂ ਪਰਮਾਤਮਾ ਦਾ ਆਕਾਰ ਹਰ ਬੰਨੇ ਇੱਕੋ ਜਿਹਾ ਹੀ ਨਜ਼ਰ ਆਵੇਗਾ, ਕਿਉਂਕਿ ਜ਼ੀਰੋ ਦਾ ਕੋਈ ਅੰਤ ਨਹੀਂ, ਸ਼ੁਰੂਆਤ ਨਹੀਂ। ਉਸੇ ਤਰ੍ਹਾਂ ਪਰਮਾਤਮਾ ਦਾ ਵੀ ਕੋਈ ਅੰਤ ਨਹੀਂ, ਸ਼ੁਰੂਆਤ ਨਹੀਂ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।